ਪਾਕਿਸਤਾਨ ਤੋਂ ਫੈਡਰਲ ਇਨਵੈਸਟੀਗੇਸ਼ਨ ਅਥਾਰਟੀ ਯਾਨੀ F I A ਨੇ ਇਨਸਾਨੀ ਸਮਗਲਿੰਗ ਦੇ ਜੁਰਮ ਦੇ ਵਿੱਚ ਸ਼ਰੀਕ ਹੋਣ ਕਾਰਨ ਨਵੀਂ ਰੈੱਡ ਬੁੱਕ ਹੈ ਜਿਹੜੀ, ਉਹਦਾ ਖੁਲਾਸਾ ਸਾਹਮਣੇ ਲਿਆਂਦਾ ਹੈ। ਇਸ ਰੈੱਡ ਬੁੱਕ ਦੇ ਵਿੱਚ ਇੱਕ ਸੌ ਤਰਤਾਲੀ ਨਵੇਂ ਬੰਦਿਆਂ ਦੇ ਜਾਂ ਨਵੇਂ ਮੁਜਰਮਾਂ ਦੇ ਨਾਂ ਪਾਏ ਗਏ ਨੇ, ਜਿਹੜੇ ਇਨਸਾਨੀ ਸਮਗਲਿੰਗ ਦਾ ਹਿੱਸਾ ਨੇ। ਹੈਰਤ ਅੰਗੇਜ਼ ਤੌਰ ਤੇ ਇਹ ਗੱਲ ਪਹਿਲੀ ਵਾਰ ਸਾਹਮਣੇ ਆਈ ਹੈ ਕਿ ਇਹਦੇ 'ਚ ਸੱਤ ਬੀਬੀਆਂ ਦੇ ਨਾਮ ਹੀ ਨੇ। ਜੀ ਹਾਂ, ਇਨਸਾਨੀ ਸਮਗਲਿੰਗ ਦਾ ਹਿੱਸਾ ਹੋਣ ਵਾਲੀਆਂ ਇਹ ਸੱਤ ਬੀਬੀਆਂ ਨੇ ਜਿਹੜੀਆਂ ਜਾਂ ਸੱਤ ਔਰਤਾਂ ਨੇ ਜਿਹੜੀਆਂ, ਇਹ ਪਾਕਿਸਤਾਨ ਤੋਂ ਮਫਰੂਰ ਨੇ। ਰੈੱਡ ਬੁੱਕ 'ਚ ਇਹਨਾਂ ਦਾ ਨਾਂ ਪੈਣ ਤੋਂ ਪਹਿਲਾਂ ਇਹਨਾਂ ਦੇ ਰੈੱਡ ਵਾਰੰਟ ਨੇ ਜਿਹੜੇ, ਉਹ ਵੀ ਕੱਢੇ ਗਏ ਨੇ ਔਰ ਇਹਨਾਂ ਦੀ ਗ੍ਰਿਫਤਾਰੀ ਵਾਸਤੇ ਇੰਟਰਨੈਸ਼ਨਲ ਕੋਸ਼ਿਸ਼ਾਂ ਵੀ ਹੋ ਰਹੀਆਂ ਨੇ। ਇਹ ਸੱਤ ਦੀਆਂ ਸੱਤ ਬੀਬੀਆਂ ਨੇ ਜਿਹੜੀਆਂ, ਇਹਨਾਂ ਕੋਲ ਦੋਹਰੀ ਨਾਗਰਿਕਤਾ ਹੈ ਔਰ ਪਾਕਿਸਤਾਨ ਦੇ ਨਾਲ ਨਾਲ ਇੰਗਲੈਂਡ ਦਾ ਪਾਸਪੋਰਟ ਹੈ ਜਿਹੜਾ, ਉਹ ਵੀ ਰੱਖਦੀਆਂ ਔਰ ਇੰਗਲੈਂਡ 'ਚ ਵੀ ਇਹ ਅੱਗੇ ਪਿੱਛੇ ਕਿਤੇ ਲੁਕੀਆਂ ਪਈਆਂ ਨੇ। ਆਖਿਆ ਜਾ ਰਿਹਾ ਹੈ ਕਿ ਇਹਨਾਂ ਬੀਬੀਆਂ ਨੇ ਕਰੋੜਾਂ ਰੁਪਈਏ ਨੇ ਜਿਹੜੇ, ਉਹ ਲੈ ਕੇ ਲੋਕਾਂ ਨੂੰ ਧੋਖੇ ਦੇ ਨਾਲ ਪਾਕਿਸਤਾਨ ਤੋਂ ਕੱਢਣ ਦਾ ਜੁਰਮ ਹੈ ਜਿਹੜਾ, ਉਹ ਕੀਤਾ। F I A ਦੇ ਮਹਿਕਮੇ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਪਹਿਲੇ ਤੋਂ ਮੌਜੂਦ ਰੈੱਡ ਬੁੱਕ ਹੈ ਜਿਹੜੀ, ਉਹਦੇ ਵਿੱਚ ਇਹ ਇੱਕ ਸੌ ਤਰਤਾਲੀ ਨਵੇਂ ਲੋਕ ਪਾਏ ਗਏ ਨੇ। ਇਨਸਾਨੀ ਸਮਗਲਿੰਗ ਦੀ ਇਹ ਰਿਪੋਰਟ ਸਾਹਮਣੇ ਆਉਣ ਤੋਂ ਬਾਅਦ ਪਤਾ ਲੱਗਾ ਹੈ ਕਿ ਇਸ ਵੇਲੇ ਪਾਕਿਸਤਾਨ ਭਰ ਦੇ ਵਿੱਚੋਂ ਸੂਬਾ ਪੰਜਾਬ ਆ ਜਿਹੜਾ, ਉਹ ਇਸ ਕੰਮ 'ਚ ਜਾਂ ਇਸ ਜੁਰਮ 'ਚ ਸਭ ਤੋਂ ਅੱਗੇ ਹੈ। ਸੂਬਾ ਪੰਜਾਬ ਦੇ ਵਿੱਚ ਵੀ ਸਭ ਤੋਂ ਵੱਡਾ ਗੜ੍ਹ ਆ ਜਿਹੜਾ, ਉਹ ਗੁਜਰਾਂਵਾਲਾ ਜ਼ੋਨ ਆ, ਯਾਨੀ ਗੁਜਰਾਂਵਾਲਾ ਦੇ ਵਿੱਚ ਸਭ ਤੋਂ ਬਹੁਤੇ ਏਜੰਟ ਐਸੇ ਮੌਜੂਦ ਨੇ ਜਿਹੜੇ ਲੋਕਾਂ ਨੂੰ ਨਾਜਾਇਜ਼ ਹਰਬਿਆਂ ਦੇ ਨਾਲ ਜਾਂ ਨਾਜਾਇਜ਼ ਤਰੀਕਿਆਂ ਦੇ ਨਾਲ ਪਾਕਿਸਤਾਨ ਤੋਂ ਬਾਹਰ ਭੇਜਣ ਲਈ ਰਕਮਾਂ ਵਟੋਰ ਰਹੇ ਨੇ ਔਰ ਹੁਣ ਉਹ ਰੈੱਡ ਬੁੱਕ ਦਾ ਹਿੱਸਾ ਨੇ।